ਸਤਿ ਸ੍ਰੀ ਅਕਾਲ ਜੀ।
ਮੈਨੂੰ ਫੋਨ ਕਿੱਥੇ ਤਰਨੇ ਕੋਲੇ
ਬਹੁਤ ਬਹੁਤ ਧੰਨਵਾਦ ਸਾਡੇ ਪਿਛਲੇ ਵਲੌਗ ਵੇਖਣ ਲਈ।
ਉੱਥੇ ਤੂੰ ਮਤਲਬ ਕਾਕੇ ਦੇ ਜਾਣਾ
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਪਿਛਲੇ ਵਲੌਗ ਵੇਖਣ ਲਈ।
ਆ, ਮੈਨੂੰ ਫੋ ਆ ਫੋਨ ਲਾ ਲਈ, ਉਹਦੇ ਪੈਸੇ ਸੈਂਡ ਕਰ ਦੂੰਗਾ।
ਪੰਜ ਵਲੌਗ ਆਪਾਂ ਇਹ ਤੋਂ ਪਹਿਲਾਂ ਤੁਹਾਡੇ ਰੂਬਰੂ ਕੀਤੇ ਆ, ਛੇਵਾਂ ਵਲੌਗ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ। ਆਸ਼ਾ ਕਰਦੇ ਹਾਂ ਵੀ ਇਹ ਵਲੌਗ ਵੀ ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੇ ਪਥਮੇੜਾ ਗਊਸ਼ਾਲਾ ਰਾਜਸਥਾਨ ਗੁਜਰਾਤ ਦੇ ਬਾਰਡਰ ਤੋਂ ਸ਼ੁਰੂ ਹੋਏ ਆ।
ਇਹ ਧਨਵੰਤਰੀ, ਸ਼੍ਰੀ ਧਨਵੰਤਰੀ ਵਿਭਾਗ ਆ, ਜਿੱਥੇ ਜਿਹੜੀਆਂ ਐਕਸੀਡੈਂਟ ਗਊਆਂ ਹੋ ਜਾਂਦੀਆਂ ਜਾਂ ਗਊਆਂ ਨੂੰ ਕੈਂਸਰ ਹੋ ਜਾਂਦਾ ਜਾਂ ਕੋਈ ਬਿਮਾਰ, ਜਦੋਂ ਫਿਰ ਨਹੀਂ ਕੋਈ ਹੱਥ ਪਾਉਂਦਾ, ਫਿਰ ਇਹ ਲੈ ਕੇ ਆਉਂਦੇ ਆ। ਮਤਲਬ ਜਿੰਨੇ ਸੌ ਡੇਢ ਸੌ ਕਿਲੋਮੀਟਰ ਤੱਕ ਇਹਨਾਂ ਦੀ ਰੇਂਜ ਆ, ਤੇ ਫਿਰ ਲਿਆ ਕੇ ਉਹਦਾ ਇਲਾਜ ਦੇਸੀ ਦਵਾਈਆਂ ਨਾਲ, ਔਸ਼ਧੀਆਂ ਨਾਲ ਕੀਤਾ ਜਾਂਦਾ। ਇਹਨੂੰ ਧਨਵੰਤਰੀ ਵਿਭਾਗ ਕਹਿੰਦੇ। ਇੱਥੇ ਜਿਹੜੀਆਂ ਜ਼ਿਆਦਾਤਰ ਫੱਟੜ ਗਊਸ਼ਾਲਾ, ਇਹਨਾਂ ਕੋਲ ਆਪਦਾ ਹਸਪੀਟਲ ਆ, ਸਾਰਾ ਪ੍ਰਬੰਧ ਆ, ਪੂਰਾ ਹਾਈ ਟੈਕ ਹਸਪੀਟਲ ਬਣਾਇਆ ਇਹਨਾਂ ਨੇ, ਉਹਦਾ ਪ੍ਰਬੰਧ ਆ। ਇਹ ਵੀ ਬਹੁਤ ਵੱਡੀ ਸੇਵਾ, ਕਿਉਂਕਿ ਜੇ ਕੋਈ ਦੁੱਧ ਦਿੰਦੀ ਉਹ ਤਾਂ ਗਾਂ ਹਰੇਕ ਰੱਖਣਾ ਚਾਹੁੰਦਾ, ਜਿਹੜੀ ਅਪਾਹਜ ਹੋਈ ਉਹਨੂੰ ਰੱਖਣ ਦਾ ਕੋਈ ਕਰ ਸਕਦਾ। ਤੇ ਉਹ ਸਾਰਾ ਇਹਨਾਂ ਦਾ ਵਧੀਆ। ਇੱਧਰ ਇਹ ਵਿਭਾਗ ਉਹ ਅੱਜ ਜ਼ਿਆਦਾਤਰ ਗਾਈਆਂ ਫੱਟੜ ਹੋਈਆਂ ਵਾ, ਉਹ ਇੱਧਰਲੇ ਪਾਸੇ ਆਪਾਂ ਤੁਹਾਨੂੰ ਦਿਖਾਵਾਂਗੇ ਬਾਅਦ 'ਚ।
ਜਿਵੇਂ ਕਿ ਗਿੱਲ ਸਾਹਿਬ ਨੇ ਦੱਸਿਆ ਵੀ ਇੱਧਰ ਗਾਵਾਂ 'ਚ ਕਈ ਵਾਰ ਰੋਡ 'ਤੇ ਕੋਈ ਫੇਟ ਮਾਰ ਜਾਂਦਾ, ਉਹ ਚੀਕਦੀਆਂ ਵਿਚਾਰੀਆਂ ਗਾਵਾਂ ਉੱਥੇ ਹੀ ਮਰ ਜਾਂਦੀਆਂ ਨੇ। ਉਹਨਾਂ ਨੂੰ ਇਹ ਚੱਕ ਕੇ ਲੈ ਕੇ ਆਉਂਦੇ ਆ ਜੀ। ਇੱਥੇ ਚੱਕ ਕੇ ਲਿਆ ਕੇ ਉਹਨਾਂ ਦਾ ਇਲਾਜ ਕਰਦੇ, ਜਾਂ ਗਊਆਂ ਨੂੰ ਕੋਈ ਕੈਂਸਰ ਹੋ ਜਾਂਦਾ ਜਾਂ ਕੋਈ ਵੀ ਬਿਮਾਰੀ ਗਾਵਾਂ ਨੂੰ ਲੱਗ ਜਾਂਦੀ ਆ, ਉਹਨਾਂ ਨੂੰ ਇਹ ਖੁਦ ਲੈ ਕੇ ਆਉਂਦੇ ਆ, ਲਿਆ ਕੇ ਇੱਥੇ ਇਲਾਜ ਕੀਤਾ ਜਾਂਦਾ। ਇਲਾਜ ਬਹੁਤ ਵਧੀਆ ਢੰਗ ਤਰੀਕੇ ਨਾਲ, ਕਿਉਂਕਿ ਇਹਨਾਂ ਦਾ ਆਪਣਾ ਹੀ ਹਸਪੀਟਲ ਆ। ਹਸਪੀਟਲ ਦੇ ਨਾਲ ਨਾਲ ਚੰਗੇ ਡਾਕਟਰਾਂ ਦਾ ਪ੍ਰਬੰਧ ਕੀਤਾ ਗਿਆ। ਜਿੰਨੇ ਵੀ ਇੱਥੇ ਡਾਕਟਰ ਆ ਸਾਰੇ ਸੇਵਾ ਕਰਨ ਆਉਂਦੇ ਆ ਪਸ਼ੂ ਵਿਭਾਗ ਦੇ।
ਆਹ ਚਾਰਾ ਪ੍ਰਬੰਧਨ ਆ ਸਾਰਾ ਇੱਥੋਂ ਜਿਹੜਾ ਕੁਛ ਜਾ ਰਿਹਾ, ਠੀਕ ਹੈ।
ਹਾਂਜੀ, ਇੱਥੇ ਸਾਰਾ ਜੋ ਵੀ ਚਾਰਾ ਗਾਵਾਂ ਵਾਸਤੇ ਜਾਂਦਾ ਇੱਥੋਂ ਜਾਂਦਾ ਜੀ। ਯਾਨੀ ਕਿ ਇੱਥੇ ਕਹਿ ਸਕਦੇ ਹਾਂ ਜਿਵੇਂ ਆਪਣਾ ਭੋਜਨ ਭੰਡਾਰ, ਭੋਜਨ ਭੰਡਾਰ ਆ।
ਬਿਲਕੁਲ।
ਤੇ ਇੱਥੋਂ ਹੀ ਗਾਂ ਅੱਡੋ ਅੱਡੀ ਜਿਵੇਂ ਜਿਵੇਂ ਬਲੋਕ ਬਣੇ ਆ ਉਹਨਾਂ ਲਈ ਚਾਰਾ ਭੇਜਿਆ ਜਾਂਦਾ। ਤੇ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ, ਇਹ ਤੁਹਾਨੂੰ ਹਸਪੀਟਲ ਆਪਾਂ ਦਿਖਾਵਾਂਗੇ।
ਸ੍ਰੀ ਧਨਵੰਤਰੀ ਹਸਪੀਟਲ ਪਹੁੰਚ ਗਏ ਹਾਂ ਜਿੱਥੇ ਗਊਆਂ
ਇਹ ਗਊਸ਼ਾਲਾ ਦਾ ਹਸਪੀਟਲ ਆ ਜਿੱਥੇ ਗਾਵਾਂ ਦਾ ਇਲਾਜ ਕੀਤਾ ਜਾਂਦਾ, ਕਿਉਂਕਿ ਦੁੱਧ ਵਾਲੀਆਂ ਗਾਵਾਂ ਤਾਂ ਹਰੇਕ ਰੱਖਣਾ ਚਾਹੁੰਦਾ ਹੈ। ਤੇ ਜਿੰਨਾ ਗਾਵਾਂ ਨੂੰ ਕੋਈ ਪ੍ਰੋਬਲਮ ਆ, ਆਹ ਦੇਖੋ ਜੀ ਤੁਸੀਂ ਦੇਖ ਰਹੇ ਹੋਵੋਗੇ, ਹਾਂਜੀ, ਜਿੰਨਾ ਵੀ ਗਾਵਾਂ ਦਾ ਇਲਾਜ ਆ ਸਾਰਾ ਇੱਥੇ ਕੀਤਾ ਜਾਂਦਾ।
ਹੂੰ, ਕਿਸੇ ਨੂੰ ਭਾਰ ਪੈਂਦਾ ਜਾਂ ਕੋਈ ਹੋਰ।
ਬਹੁਤ ਵੱਡੀ ਸੇਵਾ। ਬਾਕੀ ਹਸਪੀਟਲ ਦੇ ਵਿੱਚ ਵੀ ਤੁਹਾਨੂੰ ਆਪਾਂ ਗਾਵਾਂ ਦਿਖਾਉਂਦੇ ਹਾਂ। ਦੇਖ ਲਓ ਸਾਹਮਣੇ ਹਸਪੀਟਲ ਆ ਜੀ, ਤੇ ਹਸਪੀਟਲ ਦੇ ਵਿੱਚ ਇਲਾਜ ਪ੍ਰਤੀ ਗਾਵਾਂ ਹੈਗੀਆਂ ਨੇ। ਜਿਹੜੀਆਂ ਗਾਵਾਂ ਦਾ ਇੱਥੇ ਇਲਾਜ ਕੀਤਾ ਜਾਂਦਾ ਉਹ ਸਾਰੀਆਂ ਹਸਪੀਟਲ ਦੇ ਵਿੱਚ ਲਿਆ ਕੇ ਹੀ ਇਲਾਜ ਕੀਤਾ ਜਾਂਦਾ।
ਚਲੀਏ
ਤੇ ਠੀਕ ਆ ਜੀ, ਇਹ।
ਕਿਵੇਂ ਗਾਵਾਂ ਤਾਣੇ।